ਅਕਸਰ ਦੇਖਿਆ ਜਾਂਦਾ ਹੈ ਕਿ ਗਰਮੀਆਂ ਵਿੱਚ ਛਿੱਕਾਂ ਵਰਗੇ seasonal allergies ਦੇ ਲੱਛਣ ਦੇਖਣ ਨੂੰ ਮਿਲਦੇ ਹਨ। ਕੈਨੇਡਾ ਵਿੱਚ ਨਵੇਂ ਆਏ ਪ੍ਰਵਾਸੀ ਖਾਸ ਤੌਰ ਤੇ seasonal allergies ਨਾਲ ਪ੍ਰਭਾਵਿਤ ਹੁੰਦੇ ਨੇ। ਇਸ ਬਾਰੇ ਅਸੀਂ ਵਿਸਥਾਰ ਵਿੱਚ ਜਾਣਨ ਲਈ ਇੱਕ Ayurvedic practitioner ਨਾਲ ਗੱਲਬਾਤ ਕੀਤੀ। ਆਯੁਰਵੈਦਿਕ ਦੇ ਅਕੋਰਡਿੰਗਲੀ ਐਲਰਜੀਜ਼ ਕਿਹਨੂੰ ਕਹਿੰਦੇ ਨੇ?
ਬੇਸਿਕਲੀ ਆਪਾਂ ਸਭ ਤੋਂ ਪਹਿਲਾਂ ਐਲਰਜੀ ਦੇ ਬਾਰੇ ਹੀ ਸੋਚੀਏ। ਐਲਰਜੀ ਬੇਸਿਕਲੀ ਬਾਡੀ ਦਾ ਇੱਕ ਰਿਐਕਸ਼ਨ ਹੈ ਟੁਵਾਰਡਸ ਦਾ ਫੋਰਨ ਬਾਡੀਜ਼। ਮੰਨ ਲਓ ਸਾਨੂੰ ਡਸਟ ਸਾਡੇ ਨੱਕ 'ਚ ਚਲੀ ਗਈ, ਸਾਨੂੰ ਇੱਕਦਮ ਜ਼ਬਰਦਸਤ ਛਿੱਕ ਆਉਂਦੀ ਹੈ। ਛਿੱਕ ਦਾ ਪਰਪਸ ਹੀ ਬਾਡੀ ਇਹ ਕਰਦੀ ਹੈ ਕਿ ਨੱਕ 'ਚ ਆਏ ਹੋਏ ਕਿਸੇ ਵੀ ਫੋਰਨ ਪਾਰਟੀਕਲ ਨੂੰ ਬਾਹਰ ਕੱਢੀਏ।
ਸੀਜ਼ਨਲ ਐਲਰਜੀ ਨਾਲ ਅਕਸਰ ਹੀ ਲੋਕ ਸਿਰ ਦੇ ਦਰਦ ਅਤੇ ਥਕਾਵਟ ਤੋਂ ਪਰੇਸ਼ਾਨ ਹੁੰਦੇ ਹਨ। ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਐਲਰਜੀਜ਼ ਦੇ ਪਿੱਛੇ ਕਾਰਨ ਕੀ ਨੇ।
ਇਹ ਬੈਕਟੀਰੀਅਲ ਹੋ ਸਕਦੀ ਹੈ, ਇਹ ਵਾਇਰਲ ਹੋ ਸਕਦੀ ਹੈ, ਇਹ ਕੈਮੀਕਲਸ ਤੋਂ ਹੋ ਸਕਦੀ ਹੈ। ਕੈਮੀਕਲਸ ਜਿੱਦਾਂ ਕਿ ਅਸੀਂ ਦੇਖਦੇ ਹਾਂ, ਔਨ the road ਅਸੀਂ ਜਾਂਦੇ ਹਾਂ ਤਾਂ ਡੀਜ਼ਲ ਦਾ ਜਿਹੜਾ ਐਗਜ਼ੌਸਟ ਹੈ, ਉਹ ਵੀ ਸਾਨੂੰ ਬਹੁਤ ਜ਼ਬਰਦਸਤ ਐਲਰਜੀ ਕਰਦਾ ਹੈ। ਤੇ ਇਹ ਜਿਹੜੇ ਐਲਰਜਨਸ ਨੇ, ਜਿੱਦਾਂ ਅਸੀਂ ਪਾਰਟਿਕੂਲਰਲੀ ਦੇਖੀਏ, ਡਾਈਟ ਤੋਂ ਹੋ ਸਕਦੇ ਨੇ, ਏਅਰਬੋਰਨ ਹੋ ਸਕਦੇ ਨੇ।
ਦੂਸਰੀ ਜਗ੍ਹਾ ਜਾਂ ਦੇਸ਼ ਤੋਂ ਆਏ ਲੋਕਾਂ ਨੂੰ ਸੀਜ਼ਨਲ ਐਲਰਜੀ ਵਿਸ਼ੇਸ਼ ਤੌਰ ਤੇ ਹੋ ਸਕਦੀ ਹੈ ਅਤੇ ਪਰਹੇਜ਼ ਅਤੇ ਸਾਵਧਾਨੀ ਵਰਤ ਕੇ ਹੀ ਇਸ ਤੋਂ ਬਚਿਆ ਜਾ ਸਕਦਾ ਹੈ।
ਬੇਸਿਕਲੀ ਸਭ ਤੋਂ ਪਹਿਲਾਂ ਤਾਂ ਜਦੋਂ ਵੀ ਕੋਈ ਬੰਦਾ ਆਪਣੇ ਦੇਸ਼ ਤੋਂ ਇੱਥੇ ਆਉਂਦਾ ਹੈ ਤਾਂ ਇੱਥੇ ਬਿਲਕੁਲ ਜਿਹੜਾ ਡਾਇਸਪੋਰਾ ਉਹ ਵੱਖਰਾ ਹੁੰਦਾ ਹੈ, ਤਾਂ ਇੱਥੇ ਦੇ ਜਿਹੜੇ ਪਲਾਂਟਸ ਨੇ, ਉਹਨਾਂ ਦੇ ਪੋਲਨਸ, ਉਹਨਾਂ ਦੇ ਉਹ ਚੀਜ਼ਾਂ ਮਤਲਬ ਉਹਨੂੰ ਮੇਬੀ ਸੂਟੇਬਲ ਨਾ ਹੋਣ, ਤਾਂ ਉਹਨੂੰ ਇੱਕਦਮ ਇਮੀਡੀਏਟਲੀ ਯਾਦ ਕਰ ਲੈਣਾ ਚਾਹੀਦਾ ਜਾਂ ਪਹਿਚਾਣ ਲੈਣਾ ਚਾਹੀਦਾ ਮੈਨੂੰ ਕਿਹੜੀ ਚੀਜ਼ ਸੂਟ ਨਹੀਂ ਕਰਦੀ। ਉਸ ਤੋਂ ਅਵੋਇਡ ਕਰਨ 'ਚ ਹੀ ਸਭ ਤੋਂ ਵਧੀਆ ਤਰੀਕਾ ਹੈ। ਇਹ ਇੱਕ prevention is the best cure.
Malvinder ਦਾ ਕਹਿਣਾ ਹੈ ਕਿ ਵੱਧ ਤੋਂ ਵੱਧ ਜੰਕ ਫੂਡ ਤੋਂ ਪਰਹੇਜ਼ ਕਰਨਾ ਐਲਰਜੀਜ਼ ਤੋਂ ਦੂਰ ਰਹਿਣ ਦਾ ਇੱਕ ਮਹੱਤਵਪੂਰਨ ਤਰੀਕਾ ਹੈ।
ਜੰਕ ਫੂਡ ਨੇ, ਇਹ ਬਾਹਰਲੇ ਆਏ ਲੋਕਾਂ ਨੂੰ ਜਲਦੀ ਸੂਟ ਨਹੀਂ ਕਰਦੇ। ਉਹਨਾਂ ਨੂੰ ਐਸਿਡਿਟੀ ਸਭ ਤੋਂ ਪਹਿਲਾਂ, ਡਾਇਰੀਆ ਦੂਜਾ, ਵੋਮਿਟਿੰਗ, ਇਹ ਤਿੰਨ ਮੇਜਰ ਟਰਬਲਸ ਹੁੰਦੀਆਂ ਨੇ। ਇਹਨੂੰ ਗਟ ਅਲਰਜੀਜ਼ ਕਹਿੰਦੇ ਹਾਂ ਅਸੀਂ। ਦੂਸਰਾ ਡਸਟ ਵਗੈਰਾ ਤੋਂ ਜਿਹੜੀਆਂ ਨੇ, ਉਹਨਾਂ ਤੋਂ ਤਾਂ ਛਿੱਕਾਂ ਚੁੱਕਾਂ ਆ ਕੇ ਕਫ ਹੋ ਜਾਂਦਾ ਹੈ। ਔਰ ਕਫ ਕੀ ਹੈ ਕਿ ਲੰਗਸ ਦੇ ਤੁਹਾਡੇ ਅਖੀਰਲੇ ਕੋਨੇ ਤੱਕ ਲੰਬਾ ਸਾਹ ਖਿੱਚਦੇ ਹੋ ਤਾਂ ਪਹੁੰਚ ਜਾਂਦੀ ਹੈ।
ਨਵੇਂ ਆਏ ਪ੍ਰਵਾਸੀ ਜੰਕ ਫੂਡ ਕਾਰਨ ਗਟ ਐਲਰਜੀਜ਼ ਨਾਲ ਜੂਝਦੇ ਹਨ, ਜਿਸ ਬਾਰੇ ਅਸੀਂ ਹੋਰ ਜਾਣਿਆ।
ਤੁਸੀਂ ਇੱਥੇ ਦੇਖੋ, ਅਸੀਂ ਉੱਥੇ ਬਹੁਤ ਘੱਟ ਰੋਸਟਡ ਚੀਜ਼ਾਂ ਖਾਂਦੇ ਹਾਂ, ਜਿਹਨੂੰ ਬਾਰਬੀਕਿਊ ਕਰਕੇ ਕਹਿੰਦੇ ਹਾਂ ਆਪਾਂ, ਉਹ ਇੱਕ ਤਰ੍ਹਾਂ ਦਾ ਜਲ ਜਾਂਦਾ ਹੈ। ਤਾਂ ਉਹ ਅਗਰ ਅਕੋਰਡਿੰਗ ਟੂ ਆਯੁਰਵੇਦਾ ਅਸੀਂ ਉਹਨੂੰ ਨਿਸ਼ਿੱਧ ਗਿਣਦੇ ਹਾਂ ਕਿ ਵੀ ਇਹ ਨਹੀਂ ਖਾਣਾ ਚਾਹੀਦਾ ਕਿਉਂਕਿ ਇਹ ਜਲ ਗਿਆ, ਅੰਦਰ ਜਾ ਕੇ ਇਸ ਨੇ ਪਿੱਤ ਪੈਦਾ ਹੀ ਕਰਨਾ ਹੈ, ਨਿਸ਼ਚਿਤ ਹੈ।
ਅਗਰ ਸਾਨੂੰ ਪਤਾ ਹੋਵੇ ਤਾਂ ਅਸੀਂ ਉਸ ਚੀਜ਼ ਤੋਂ ਅਵੋਇਡ ਕਰ ਸਕਦੇ ਹਾਂ, ਪਰ ਜਦੋਂ ਬੰਦੇ ਯੂਜ਼ ਟੂ ਖਾਂਦੇ ਪੀਂਦੇ ਰਹਿੰਦੇ ਨੇ, ਉਹ ਜਦ ਤੱਕ ਉਹਨਾਂ ਦੀ ਬਾਡੀ ਦੀ ਅੰਦਰਲੀ ਇਮਿਊਨਿਟੀ ਸਟਰੋਂਗ ਹੁੰਦੀ ਹੈ, ਉਹ ਕੰਮ ਚੱਲੀ ਜਾਂਦਾ ਉਹਨਾਂ ਦਾ। ਜਦੋਂ ਉਹ ਡਾਊਨ ਹੋਣੀ ਸ਼ੁਰੂ ਹੁੰਦੀ ਹੈ ਅਕੋਰਡਿੰਗ ਟੂ ਏਜ, ਫਿਰ ਉਹ ਟਰਬਲਸ ਹੋਰ ਵੀ ਵੱਧਦੀਆਂ ਨੇ। ਓਲਡ ਏਜ ਦੇ ਪਰਸਨ ਤਾਂ ਹੀ ਬਹੁਤ ਜ਼ਿਆਦਾ ਬਿਮਾਰ ਜਲਦੀ ਹੁੰਦੇ ਨੇ।
ਮਲਵਿੰਦਰ ਨੇ ਐਲਰਜੀ ਕਾਰਨ ਬਾਰ-ਬਾਰ ਆਉਣ ਵਾਲੀਆਂ ਛਿੱਕਾਂ ਤੋਂ ਰਾਹਤ ਪਾਉਣ ਲਈ ਆਯੁਰਵੈਦਿਕ ਮੈਡੀਸਨ ਅਨੁਸਾਰ ਸੁਝਾਅ ਵੀ ਦਿੱਤੇ।
ਪੋਲਨਸ ਜਾਂ ਕੋਈ ਵੀ ਹੋਰ ਅਲਰਜਨ ਜਿਹੜਾ ਤੁਹਾਨੂੰ ਛਿੱਕਾਂ ਲੈ ਆਉਂਦਾ ਹੈ, ਛਿੱਕ ਕਿਉਂਕਿ ਸਭ ਤੋਂ ਈਜ਼ੀ ਵੇ ਹੈ ਸਾਡੀ ਬਾਡੀ ਨੂੰ ਰਿਐਕਟ ਕਰਨ ਦਾ। ਅਸੀਂ ਸਾਹ ਲਿਆ, ਪੋਲਨਸ ਅੰਦਰ ਚਲੇ ਗਏ ਜਾਂ ਕੋਈ ਵੀ ਐਲਰਜਨ ਅੰਦਰ ਗਏ, ਉਹ ਇਮੀਡੀਏਟ ਰਿਐਕਸ਼ਨ ਬਾਡੀ ਦਾ ਉਹਨੂੰ ਛਿੱਕਾਂ ਦੇ ਰੂਪ 'ਚ ਆਉਂਦਾ। ਛਿੱਕਾਂ ਨਾਲ ਕੀ ਹੁੰਦਾ ਕਿ ਸਾਡੀ ਬਾਡੀ ਜਿਹੜੀ ਨੱਕ ਦੀ ਲਾਈਨਿੰਗ ਹੈ ਅੰਦਰਲੀ, ਉਹ ਥੋੜ੍ਹੀ ਜਿਹੀ ਇਨਫਲੇਮਡ ਹੋ ਜਾਂਦੀ ਹੈ, ਸੁੱਜ ਜਾਂਦੀ ਹੈ। ਉਹ ਇਨਫਲੇਮੇਸ਼ਨ ਨੂੰ ਦੂਰ ਕਰਨ ਲਈ ਮੇਰਾ ਖਿਆਲ ਹੈ ਵੀ ਸਭ ਤੋਂ ਵਧੀਆ ਤਰੀਕਾ ਹੈ ਸਟੀਮ ਲੈਣ ਦਾ। ਉਹ ਸਟੀਮ ਲੈਣ 'ਚ ਆਯੁਰਵੈਦਿਕ ਹਰਬਸ ਨੇ ਜਿਹੜੀਆਂ ਇੱਥੇ ਵੀ ਈਜ਼ੀਲੀ ਅਵੇਲੇਬਲ ਨੇ, ਲੌਂਗ ਹੈ, ਕਲੋਵਸ ਜਿਹਨੂੰ ਕਹਿੰਦੇ ਆ ਆਪਾਂ, ਦਾਲਚੀਨੀ ਹੈ, ਸਿਨੇਮਮ ਹੈ, ਕੈਂਫਰ ਹੈ, ਐਦਾਂ ਦੀਆਂ ਕੁਝ ਚੀਜ਼ਾਂ ਅਗਰ ਉਸ ਪਾਣੀ 'ਚ ਪਾ ਕੇ ਬੋਇਲ ਕਰਕੇ ਤੁਸੀਂ ਸਟੀਮ ਲੈਂਦੇ ਹੋ ਤਾਂ ਉਹ ਇਸ ਇਨਫਲੇਮੇਸ਼ਨ ਨੂੰ ਦੂਰ ਕਰਦੀ ਹੈ ਔਰ ਸੈਕੰਡਲੀ ਤੁਹਾਡੀ ਇਸ ਐਲਰਜੀ ਨੂੰ, ਮਤਲਬ ਕਿਉਰ ਤਾਂ ਨਹੀਂ ਮੈਂ ਕਹੂੰਗਾ, ਕਿਉਂਕਿ ਕਿਉਰ ਤਾਂ ਵੀ ਐਲਰਜੀ ਨਾ ਹੋਵੇ, ਬਟ ਬਾਡੀ ਨੂੰ ਰਿਐਕਟ ਕਰ ਰਹੀ ਹੈ ਤਾਂ ਅਸੀਂ ਉਹ ਤੋਂ ਰਿਲੀਫ ਬੜਾ ਜ਼ਬਰਦਸਤ ਲੈ ਸਕਦੇ ਹਾਂ।
ਉਹਨਾਂ ਇਹ ਵੀ ਦੱਸਿਆ ਕਿ ਸਾਊਥ ਏਸ਼ੀਆਈ ਮੂਲ ਦੇ ਲੋਕਾਂ ਦੇ ਘਰਾਂ ਦੀ ਰਸੋਈ ਵਿੱਚ ਪਏ ਹਰਬਸ ਇਮਿਊਨਿਟੀ ਨੂੰ ਵਧਾਉਣ ਵਿੱਚ ਅਸਰਦਾਰ ਨੇ, ਜਿਸ ਨਾਲ ਐਲਰਜੀਜ਼ ਦੇ ਲੱਛਣਾਂ ਤੋਂ ਰਾਹਤ ਪਾਈ ਜਾ ਸਕਦੀ ਹੈ।
ਅਗਰ ਅਸੀਂ ਨਾ ਇੱਕ ਲੌਂਗ ਪੀਪਰ ਕਹਿੰਦੇ ਹਾਂ ਉਹਨੂੰ, ਮਗਾ, ਕਾਲੀ ਮਗ ਕਹਿੰਦੇ ਹਾਂ ਅਸੀਂ, ਲੌਂਗ ਪੀਪਰ ਇੱਕ ਬਹੁਤ ਅੱਛੀ ਹਰਬ ਹੈ। ਲੌਂਗ ਪੀਪਰ, ਕਾਲੀ ਮਿਰਚ ਔਰ ਦਾਲਚੀਨੀ, ਸੁੰਢ ਯਾਨੀ ਅਦਰਕ ਸੁੱਕਿਆ ਹੋਇਆ, ਇਹਨਾਂ ਦੀ ਕੰਬੀਨੇਸ਼ਨ ਅਗਰ ਅਸੀਂ ਲੈਂਦੇ ਹਾਂ ਤਾਂ ਤੁਹਾਨੂੰ ਕਫ, ਕੋਲਡ ਵਗੈਰਾ ਵਗੈਰਾ ਵੰਡਰਫੁਲੀ। ਔਰ ਤੁਲਸੀ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ।
Sukhpreet Kaur, OMNI News, Mississauga.